ਸਤਿ ਸ੍ਰੀ ਅਕਾਲ ਦੋਸਤੋ, M K goat farm Punjab ਵਿੱਚ ਤੁਹਾਡਾ ਸਵਾਗਤ ਹੈ। ਜਿਸ ਕਿਸੇ ਨੇ ਵੀ M K goat farm Punjab channel subscribe ਨਹੀਂ ਕੀਤਾ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਤੇ ਮਿਲ ਸਕੇ। ਅੱਜ ਅਸੀਂ ਗੱਲ ਕਰਾਂਗੇ ਜੋ ਕਿ ਬੱਕਰੇ ਬੱਕਰੀਆਂ ਦੇ ਉੱਪਰਲੀ ਚਮੜੀ ਵਿੱਚ ਜੀਵ ਪੈਦਾ ਹੋ ਜਾਂਦੇ ਹਨ, ਜਿਵੇਂ ਕਿ ਜੂੰ, ਚਿੱਚੜ ਅਤੇ ਪਿੱਛੂ। ਇਹ ਬੱਕਰੀਆਂ ਲਈ ਬਹੁਤ ਹੀ ਨੁਕਸਾਨਦਾਇਕ ਹੁੰਦੇ ਹਨ। ਅਕਸਰ ਅਸੀਂ ਪੇਟ ਦੇ ਕੀੜਿਆਂ ਵਾਲੀ ਦਵਾ ਤਾਂ ਵਰਤ ਲੈਂਦੇ ਹਾਂ, ਪਰ ਜੂੰ, ਚਿੱਚੜ ਅਤੇ ਪਿੱਛੂ ਦਾ ਅਸੀਂ ਧਿਆਨ ਨਹੀਂ ਰੱਖਦੇ, ਜਿਸ ਕਾਰਨ ਆਪਣੇ ਪਸ਼ੂ ਸੁਸਤ ਰਹਿਣ ਲੱਗ ਜਾਂਦੇ ਹਨ ਅਤੇ ਖਾਣਾ ਪੀਣਾ ਘਟਾ ਦਿੰਦੇ ਹਨ। ਇਹਨਾਂ ਬਾਹਰੀ ਪਰਜੀਵੀਆਂ ਦੇ ਹੱਲ ਲਈ ਅਸੀਂ ਅੱਜ ਦੇਸੀ ਨੁਸਖਾ ਲੈ ਕੇ ਆਏ ਹਾਂ, ਜੋ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਜਿਸ ਦੇਸੀ ਨੁਸਖੇ ਵਿੱਚ ਅਸੀਂ ਸਿਰਫ ਤਿੰਨ ਹੀ ਚੀਜ਼ਾਂ ਵਰਤੀਆਂ ਹਨ, ਜਿਵੇਂ ਕਿ ਅਸੀਂ ਸਭ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਸਿਰਫ ਓਨਾ ਹੀ ਲੈਣਾ ਹੈ ਜਿੰਨਾ ਆਪਣੇ ਜਾਨਵਰ ਦੇ ਪਿੰਡੇ ਦੇ ਵਿੱਚ ਝੱਸਿਆ ਜਾ ਸਕੇ। ਜ਼ਿਆਦਾ ਤੇਲ ਨਹੀਂ ਲੈਣਾ ਤਾਂ ਜੋ ਆਪਣੇ ਜਾਨਵਰ ਦੇ ਪਿੰਡੇ ਤੋਂ ਹੇਠਾਂ ਚੋਈ ਜਾਵੇ। ਅਤੇ ਅਸੀਂ ਜੋ ਸਾਡੇ ਘਰ ਖਾਣ ਵਾਲੀ ਹਲਦੀ ਹੁੰਦੀ ਹੈ, ਉਸ ਦਾ ਇੱਕ ਚਮਚਾ ਹੀ ਲੈਣਾ ਹੈ। ਅਤੇ ਅਸੀਂ ਇੱਕ ਪੁੜੀ ਮੁਸ਼ਕ ਕਪੂਰ ਦੀ ਲੈਣੀ ਹੈ, ਜਿਸ ਵਿੱਚ ਕੁਝ ਟਿੱਕੀਆਂ ਹੁੰਦੀਆਂ ਹਨ। ਇਹ ਟਿੱਕੀਆਂ ਪੀਸ ਲੈਣੀਆਂ ਹਨ ਅਤੇ ਹਲਦੀ ਅਤੇ ਟਿੱਕੀਆਂ ਸਰ੍ਹੋਂ ਦੇ ਤੇਲ ਵਿੱਚ ਮਿਕਸ ਕਰ ਲੈਣੀਆਂ ਹਨ। ਇਹ ਆਪਾਂ ਆਪਣੇ ਬੱਕਰੀ ਦੇ ਸਰੀਰ 'ਤੇ ਲਗਾਉਣ ਤੋਂ ਤੀਹ ਪੈਂਤੀ ਮਿੰਟ ਬਾਅਦ ਬੱਕਰੀ ਨੂੰ ਨਵ੍ਹਾ ਦੇਣਾ ਚਾਹੀਦਾ ਹੈ। ਜੇਕਰ ਨਾ ਵੀ ਨਵ੍ਹਾਵੋਗੇ ਤਾਂ ਚੱਲ ਚੱਲ ਜਾਵੇਗਾ। ਨਵ੍ਹਾਉਣ ਦਾ ਇੱਕ ਫਾਇਦਾ ਇਹ ਹੈ ਕਿ ਆਪਣੇ ਜਾਨਵਰ ਦੇ ਸਰੀਰ 'ਤੇ ਕੋਈ ਧੂੜ ਗਰਦਾ ਮਿੱਟੀ ਜੰਮਦੀ ਨਹੀਂ, ਜੋ ਤੇਲ ਦੇ ਨਾਲ ਅਕਸਰ ਹੀ ਜੰਮ ਜਾਂਦੀ ਹੈ। ਤੁਸੀਂ ਇਹ ਤਿੰਨੇ ਚੀਜ਼ਾਂ ਦਾ ਮਿਸ਼ਰਣ ਓਨਾ ਹੀ ਲੈਣਾ ਹੈ ਜਿੱਡਾ ਆਪਣਾ ਜਾਨਵਰ ਹੈ। ਜੇਕਰ ਆਪਣਾ ਜਾਨਵਰ ਵੱਡਾ ਹੈ ਤਾਂ ਉਸ ਹਿਸਾਬ ਨਾਲ ਲੈਣਾ ਹੈ, ਜੇਕਰ ਛੋਟੇ ਬੱਚੇ ਹਨ ਤਾਂ ਉਸ ਹਿਸਾਬ ਨਾਲ ਲੈਣਾ ਹੈ ਅਤੇ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਇਹ ਮੈਂ ਆਪ ਪਹਿਲਾਂ ਖੁਦ ਇਸਤੇਮਾਲ ਕੀਤਾ ਹੈ ਤਾਂ ਸੋ ਤੁਹਾਨੂੰ ਦੱਸ ਰਿਹਾ ਹਾਂ। ਅਤੇ ਇਸ ਤਰ੍ਹਾਂ ਹੀ ਤਿੰਨੋਂ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਤੁਸੀਂ ਆਪਣੇ ਜਾਨਵਰਾਂ 'ਤੇ ਇਸਤੇਮਾਲ ਕਰ ਸਕਦੇ ਹੋ। ਜੇਕਰ ਅਸੀਂ ਕੋਈ ਮੈਡੀਕਲ ਵਾਲੀ ਦਵਾਈ ਵਰਤਦੇ ਹਾਂ ਤਾਂ ਉਸ ਦੇ ਸਾਈਡ ਇਫੈਕਟ ਵੀ ਹੁੰਦੇ ਹਨ ਅਤੇ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਮੈਡੀਕਲ ਦਵਾਈ ਦਾ ਸਾਨੂੰ ਇੰਝ ਹੁੰਦਾ ਹੈ ਕਿਤੇ ਸਾਡਾ ਜਾਨਵਰ ਚੱਟ ਹੀ ਨਾ ਜਾਵੇ।
ਇਸ ਲਈ ਇਹ ਨੁਸਖਾ ਸਾਰਿਆਂ ਨਾਲੋਂ ਵਧੀਆ ਹੈ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਹੋਰ ਚਾਹੀਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨੋਟੀਫਿਕੇਸ਼ਨ ਵਾਲਾ ਬਟਨ ਪ੍ਰੈਸ ਕਰੋ, ਤਾਂ ਜੋ ਤੁਹਾਨੂੰ ਜੋ ਵੀ ਅਸੀਂ ਵੀਡੀਓ ਬਣਾਉਂਦੇ ਹਾਂ ਉਹ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਮੈਂ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਹਾਂ।